ਕਰ ਰਿਹਾ। ਸ਼ਾਇਰ ਕੀ ਲਿਖਦਾ? ਦੁਨੀਆ ਦੀ ਉਸ ਮਹਾਨ ਕਲਮ ਸਰਦਾਰ ਚਰਨ ਸਿੰਘ ਸਫਰੀ ਸਾਹਿਬ, ਜਿਨ੍ਹਾਂ ਨੇ ਸਾਕਾ ਸਰਹੱਦ ਉਕਰਿਆ, ਉਹਦੇ ਵਿੱਚੋਂ ਚੰਦ ਅਲਫਾਜ਼ ਆਪ ਸਭ ਦੀ ਨਜ਼ਰ ਕਰ ਰਿਹਾ। ਸਾਧ ਸੰਗਤ, ਤਵੱਜੋ ਦੇਣਾ ਕਿ ਜਲਾਦ ਕੀ ਕਹਿ ਰਿਹਾ ਤੇ ਮਾਤਾ ਗੁਜਰੀ ਜੀ ਸਵਾਲ ਜਵਾਬ ਨੇ। ਜੇ ਮੈਂ ਅੰਮੀਏ ਜਰਾ ਕੁ ਝਿਜਕਿਆ ਤਾਂ ਮੈਨੂੰ ਮੇਰਿਆ ਮਾਲਕਾ ਝਿਜਕਣਾ ਏ। ਇੱਟਾਂ ਭਾਰੀਆਂ ਨੇ, ਜਿੰਦਾਂ ਹੌਲੀਆਂ ਨੇ, ਲਾਲਾਂ ਡੋਲਣਾ ਕੰਬਣਾ ਥਿੜਕਣਾ ਏ। ਪਾਣੀ ਕਿਹਾ ਮਾਸੂਮਾਂ ਨੇ ਸਹਿਮ ਕੇ ਤਾਂ ਤੇਰੇ ਦੀਦਿਆਂ ਨੇ ਲਹੂ ਛਿੜਕਣਾ ਏ। ਲਾ ਲੈ ਕਾਲਜੇ ਨਾਲ ਜਾ ਕੇ ਬੱਚਿਆਂ ਨੂੰ।
ਪੈਰ ਨਹੀਂ ਧੋਣੇ? ਪੈਰ ਲਾਣੇ ਉੱਥੋਂ ਮੜ ਜੇ।
ਜੀ ਅੱਗੋਂ ਜਵਾਬ ਦਿੱਤਾ ਤੇ ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ। ਇਹੋ ਜਿਹੀ ਕਹਾਣੀ ਤਾਂ ਮੇਰੇ ਉੱਤੇ ਘੜੀ। ਪਹਿਲਾਂ ਪਤੀ ਦਿੱਤਾ, ਫੇਰ ਮੈਂ ਪੁੱਤ ਦਿੱਤੇ, ਆ ਹੁਣ ਮੌਤ ਮੈਨੂੰ ਕਹਿੰਦੀ। ਓਏ ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਤੇ, ਹੈਲੋ, ਤੇ ਅਣਖ ਮਰੇ ਤੇ ਕੌਮ ਹੈ ਮਰ ਜਾਂਦੀ। ਉਸ ਕੌਮ ਨੂੰ ਸਦਾ ਇਤਿਹਾਸ ਪੂਜੇ, ਤੇ ਬਿਪਤਾ ਹੱਸ ਕੇ ਕੌਮ ਜੋ ਜਰ ਜਾਂਦੀ। ਤੇ ਸਿਰ ਦੇ ਸਰਦਾਰ ਕਹਾਏ ਆਪਾਂ, ਤੇ ਤਾਈਓ ਸਿਰੀਂ ਦਸਤਾਰਾਂ ਸੋਂਹਦੀਆਂ ਨੇ। ਸਿਰ ਵਾਰਨੋਂ ਸਿੰਘ ਨਾ ਮੂਲ ਡਰਦੇ, ਤੇ ਤਾਈਓ ਸਿੰਘਾਂ ਤੋਂ ਮੌਤ ਹੈ ਡਰ ਜਾਂਦੀ। ਸੋ ਇਹ ਧਰਤੀ ਜਿਹੜੀ ਸ਼ਹੀਦਾਂ ਦੀ ਹੈ, ਕਿਉਂਕਿ ਸਿੱਖ ਕੌਮ ਨੇ ਜਿਹੜੇ ਪੂਰਨੇ ਪਾਏ ਨੇ, ਸ਼ਾਇਦ ਹੀ ਉਸ ਕੌਮ ਨੇ ਪਾਏ ਹੋਣ। ਸੋ ਸ਼ਾਇਰ ਕੀ ਲਿਖਦਾ ਸ਼ਹੀਦਾਂ ਦੀ ਪਰਤਾਏ, ਸਾਧ ਸੰਗਤ, ਆਪ ਸਭ ਦੀ ਨਜ਼ਰ। ਉਹਨੇ ਕੂਚ ਕੀਤਾ ਤੇ ਚਾਲੇ ਸ਼ੁਰੂ ਤੋਂ ਹੀ ਇਸ ਜੱਗ ਦੇ ਨੇ। ਇਹ ਜੱਗ ਸਰਾਂ ਮੁਸਾਫਰਾਂ ਦੀ, ਕੌਮ ਦੀ ਕਰਨ ਵਾਲੇ ਤਾਰੇ ਬਣ ਅਸਮਾਨ।
ਸਤਿ ਸ੍ਰੀ ਅਕਾਲ।
ਇੱਥੇ ਹਾਜ਼ਰੀ ਲੱਗੇ ਤੇ ਨਤਮਸਤਕ ਹੋਣਾ ਚਾਹੀਦਾ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਸਿੱਖ ਕੌਮ ਸਾਜੀ, ਆਪਣੇ ਖਾਲਸੇ ਨੂੰ ਚੜ੍ਹਦੀ ਕਲਾ 'ਚ ਰਹਿਣ ਦਾ ਜਿਹੜਾ ਹੁਕਮ ਬਖਸ਼ਿਆ ਮਹਾਰਾਜ ਨੇ। ਸੋ 1699 ਦੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਨੇ ਆਪਣੇ ਸਿੰਘਾਂ ਨੂੰ ਕੁਝ ਹਦਾਇਤਾਂ ਦਿੱਤੀਆਂ ਸੀ। ਉਹ ਕੀ ਸੀਗੀਆਂ? ਕਿ ਦੇ ਕੇ ਕੇਸ ਦਸਮੇਸ਼ ਨੇ ਕਿਹਾ ਮੁਖੋਂ, ਜਾਓ ਬਖਸ਼ੀਆਂ ਅੱਜ ਸਰਦਾਰੀਆਂ ਨੇ, ਕੰਘਾ ਫੇਰਦੇ ਸਦਾ ਖਿਆਲ ਕਰਨਾ, ਤੇ ਕਦੇ ਚੱਲਣੀਆਂ ਸਿਰਾਂ ਤੇ ਆਰੀਆਂ ਨੇ। ਓਏ ਕੱਛ ਕੀ ਏ ਜੱਤ ਤੇ ਸੱਤ ਦੇ ਕੇ, ਤੇ ਬਖਸ਼ ਦਿੱਤੀਆਂ ਬਰਕਤਾਂ ਸਾਰੀਆਂ ਨੇ। ਸਦਾ ਰਹਿਣਾ ਮਜ਼ਲੂਮਾਂ ਦੀ ਢਾਲ ਬਣ ਕੇ, ਤੇ ਕੜਾ ਨਹੀਂ ਹੱਥ ਕੜੀਆਂ ਮਾਰੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।